ਬੇਸ ਘਟਾ ਦੇ ਮੇਰਾ ਭਰਾ। ਹਲੇ, ਹਲੇ, ਹਾਂ, ਓਕੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, ਯਾਨੀ ਕਿ ਢਿੱਲੋਂ ਵਿਰਾਸਤ ਕਲਾ ਕੇਂਦਰ ਪਿੰਡ ਕੋਠਾ ਗੁਰੂ ਵੱਲੋਂ ਦੋਨੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ, ਲੱਖ ਲੱਖ ਵਧਾਈ ਦਿੰਦੇ ਹਾਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੱਡੇ ਬਾਈ ਜੀ, ਬਾਈ ਬੱਬੂ ਜੀ, ਜਿਨ੍ਹਾਂ ਦੀ ਬਦੌਲਤ ਇਹ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੋ ਲਓ, ਜ਼ਿਆਦਾ ਸਮਾਂ ਨਹੀਂ ਲੈਣਾ। ਵੈਸੇ ਤਾਂ ਸਭ ਤੋਂ ਵਧੀਆ ਕਲਾਕਾਰ ਤੁਹਾਡਾ ਮਨੋਰੰਜਨ ਕਰ ਰਹੇ ਸੀ। ਇਹਨਾਂ ਬਾਈਆਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦਾ ਬੜਾ ਪਿਆਰਾ ਮਾਈਕ ਹੈ। ਹਲੇ। ਹਾਂਜੀ, ਸ਼ੁਰੂ ਕਰੀਏ ਜੀ। ਬਈ ਪੰਜਾਬ ਦੀ ਧਰਤੀ। ਵਾਹ ਜੀ ਵਾਹ, ਕਿਆ ਬਾਤ ਹੈ। ਓਕੇ ਆ, ਓਕੇ ਆ। ਬਈ ਪੰਜਾਬ ਦੀ ਧਰਤੀ, ਬਈ ਗੁਰੂਆਂ ਪੀਰਾਂ ਦੀ ਧਰਤੀ, ਨੱਚਦੀ ਜਵਾਨੀ ਕਿਤੇ ਟਹਿਕਦਾ ਬੁਢੇਪਾ। ਇਸ ਧਰਤੀ ਦਾ ਮਾਣ, ਇਸ ਧਰਤੀ ਦੀ ਸ਼ਾਨ, ਲੋਕ ਬੋਲੀਆਂ ਅਤੇ ਲੋਕ ਸਾਜ਼ਾਂ ਦਾ ਸੁਮੇਲ ਪੇਸ਼ ਹੈ ਜੀ ਮਲਵਈ ਗਿੱਧਾ, ਮਲਵਈ ਗਿੱਧਾ, ਉਹ ਚੱਕ ਚੱਕ ਚੱਕ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਬੋਲੀ ਪਾਉਣਾ ਹੁੰਨਾ ਕਿ ਟੈਸਟ ਲਈ ਟੈਸਟ ਹੋਣਾ ਬਹੁਤ ਜ਼ਰੂਰੀ ਗੱਲ ਹੈ। ਹੋ ਵਿੱਚ ਸ਼ਰੀਕੇ ਰਹਿਣਾ ਹੋਵੇ, ਵਿੱਚ ਸ਼ਰੀਕੇ, ਹੋ ਵਿੱਚ ਸ਼ਰੀਕੇ ਰਹਿਣਾ ਹੋਵੇ, ਰਹੀਏ ਠੋਕ ਵਜਾ ਕੇ ਯਾਰੋ, ਧੀ ਭੈਣ ਦਾ ਦਈਏ ਨਾ ਮਿਹਣਾ। ਹੋ ਰੱਖੀਏ ਪੱਤ ਬਚਾ ਕੇ ਬਈ, ਸੱਥ ਵਿੱਚ ਬਹਿ ਕੇ ਗਾਲ ਨਾ ਕੱਢੀਏ। ਉਹ ਨਾ ਕਰੀਏ ਗੱਲ ਲਾ ਕੇ ਬਈ, ਮੁੱਕਰ ਜਾਣਾ ਮਰਨ ਬਰੋਬਰ। ਰੱਖੀਏ ਬੋਲ ਪਕਾ ਕੇ, ਗੱਲਾਂ ਕੰਮ ਦੀਆਂ, ਸੁਣ ਮਿੱਤਰਾ ਕੰਨ ਲਾ ਕੇ, ਗੱਲਾਂ ਕੰਮ ਦੀਆਂ। ਸੁਣ ਮਿੱਤਰਾ ਕੰਨ ਲਾ ਕੇ, ਗੱਲਾਂ ਕੰਮ ਦੀਆਂ। ਹਾਂਜੀ, ਇੱਧਰ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ, ਇੱਧਰ ਸਾਡੇ ਬਾਈ ਜੀ ਬੈਠੇ ਨੇ ਪਿੱਛੇ। ਬਾਈ ਜੀ, ਆਵਾਜ਼ ਦੀ ਸਮਝ ਆਉਂਦੀ ਹੈ ਜੀ? ਬੋਲੀ ਦੀ ਸਮਝ ਆਉਂਦੀ ਹੈ ਜੀ? ਬਾਈ ਜੀ, ਬੱਬੂ ਜੀ, ਆਵਾਜ਼ ਦੀ ਸਮਝ ਆਉਂਦੀ ਹੈ ਜੀ? ਵਾਹ ਜੀ ਵਾਹ, ਕਿਆ ਬਾਤ ਆ। ਕਿਉਂਕਿ ਸਮਝ ਆਉਣੀ ਬਹੁਤ ਜ਼ਰੂਰੀ ਗੱਲ ਹੈ। ਜੇ ਕੰਨ ਦੇ ਵਿੱਚ ਗੱਲ ਹੀ ਨਾ ਪਈ ਕਿ ਬਾਈ ਨੇ ਕੀ ਆਖਿਆ, ਤਾਂ ਕੋਈ ਫਾਇਦਾ ਨਹੀਂ। ਗੱਲ ਆਪਾਂ ਖੜਕਾ ਕਰਨ ਨਹੀਂ ਆਏ, ਉਹ ਸੁਣਾਉਣ ਆਏ ਆ। ਕੀ ਕਹਿੰਦਾ? ਉਹ ਆਰਾ ਯਾਰਾ ਆਰਾ, ਗੱਡੀਆਂ ਪੁਲ ਚੜ੍ਹੀਆਂ, ਜਿਉਣੇ ਮੌੜ ਮਾਰਿਆ, ਜਿਉਣੇ ਮੌੜ ਮਾਰਿਆ ਲਲਕਾਰਾ, ਜਾਨੀ ਸਾ ਭੱਜ ਕੇ ਜਿਉਣਾ ਸੁਣੀ ਦਾ ਸੂਰਮਾ। ਬਈ ਸੁਣੀ ਦਾ ਸੂਰਮਾ ਪਾਰਾ ਰੋਕੜੀ ਨੂੰ ਇਉਂ ਗਿਣਦਾ ਜਿਹਨੇ ਬਲਦ ਵੇਚ ਲਿਆ। ਉਹ ਨਾਰਾ ਵੀ ਗਲ ਕਢਵਾਵੇਂਗਾ, ਲੌਂਗ ਬੁਰਜੀਆਂ ਵਾਲਾ ਗਲ ਕਢਵਾਵੇਂਗਾ, ਬੁਰਜੀਆਂ ਵਾਲਾ ਗਲ ਕਢਵਾਵੇਂਗਾ,
ਬੁਰਜੀਆਂ ਵਾਲਾ ਗਲ ਕਢਵਾਵੇਂਗਾ,
ਲੌਂਗ ਬੁਰਜੀਆਂ ਵਾਲਾ ਗਲ ਕਢਵਾਵੇਂਗਾ।
ਹੋ ਰੰਗ ਬਰੰਗੀ ਹੋ ਗਈ ਦੁਨੀਆ, ਰੰਗ ਬਰੰਗੇ ਚਿਹਰੇ ਵੀ, ਰੰਗ ਬਰੰਗੇ ਸਾਧ ਸੁਣੀਂਦੇ। ਥਾਂ ਥਾਂ ਜਿਨ੍ਹਾਂ ਦੇ ਡੇਰੇ ਵੀ ਚੋਰੋ ਚੋਰੀ ਲੁੱਟੀ ਜਾਂਦੇ। ਇਹ ਕੀ ਕੰਮ ਜਗੇੜੇ, ਦੁਨੀਆ ਬਦਲ ਗਈ, ਕਲਯੁਗ ਦਿੰਦਾ ਗੇੜੇ, ਦੁਨੀਆ ਬਦਲ ਗਈ।
ਦਿੰਦਾ ਗੇੜੇ, ਦੁਨੀਆ ਬਦਲ ਗਈ।
ਕਲਯੁਗ ਦਿੰਦਾ ਗੇੜੇ, ਦੁਨੀਆ ਬਦਲ ਗਈ।
ਕਲਯੁਗ ਦਿੰਦਾ ਗੇੜੇ, ਦੁਨੀਆ ਬਦਲ ਗਈ।
ਕਲਯੁਗ ਦਿੰਦਾ ਗੇੜੇ, ਦੁਨੀਆ ਬਦਲ ਗਈ। ਬਈ ਪੋਣਾ, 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 ਬਈ ਟੀਵੀ ਚੈਨਲ ਹੋ ਗਏ ਬਾਹਲੇ। ਬਈ ਮੰਦਾ ਹੋ ਗਿਆ ਨੱਚਣਾ ਗਾਉਣਾ, ਬਈ ਬਾਪੂ ਕਹਿੰਦਾ ਪੁੱਤ ਲਾ ਦੇ PTC। ਉੱਥੇ ਮੁੱਖ ਮੰਤਰੀ ਆਉਣਾ, ਬਈ ਬੇਬੇ ਕਹਿੰਦੀ ਲਾ ਡਿਸਕਵਰੀ। ਉੱਥੇ ਸ਼ੇਰ ਨੇ ਝੋਟਾ ਢਾਉਣਾ, ਬਈ ਬਹੂ ਕਹਿੰਦੀ ਲਾ ਦੇ ਸਟਾਰ ਪਲੱਸ। ਬਈ ਉੱਥੇ ਸੀਰੀਅਸ ਕੌਡੀ ਆਉਣਾ, ਬਈ ਕੁੜੀਆਂ ਕਿਹੜਾ ਘੱਟ ਨਹੀਂ। ਵਿੱਚ ਕਲਰਸ ਟੀਵੀ ਲਾਉਣਾ ਸਾਡੇ ਗਿੱਧਿਆਂ ਨੇ, ਸੱਭਿਆਚਾਰ ਬਚਾਉਣਾ ਸਾਡੇ ਗਿੱਧਿਆਂ ਨੇ।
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 ਸੱਭਿਆਚਾਰ ਬਚਾਉਣਾ ਸਾਡੇ ਗਿੱਧਿਆਂ ਨੇ। ਬਈ ਰਲ ਕੇ ਰੜਕੇ ਰੜਕੇ ਰਾਹ ਸੰਗਰੂਰਾਂ ਦੇ ਬਈ ਜੱਟ ਤੇ ਬਾਣੀਆ, ਜੱਟ ਤੇ ਬਾਣੀਆ ਲੜ ਪਏ, ਬਾਣੀਏ ਨੇ ਜੱਟ ਢਾਹ ਲਿਆ, ਥੱਲੇ ਪਏ ਦਾ ਕਾਲਜਾ, ਥੱਲੇ ਪਏ ਦਾ ਕਾਲਜਾ ਧੜਕੇ। ਜੱਟ ਕਹਿੰਦਾ ਉੱਠ ਲੈਣ ਦੇ, ਤੇਰੀ ਖਬਰ ਲਊਂਗਾ। ਉਹ ਤੜਕੇ ਨੀ ਰਾਤਾਂ ਸਿਆਲ ਦੀਆਂ, ਘੱਤਲਾਂ ਮੋਰਨੀ ਬਣ ਕੇ ਨੀ ਰਾਤਾਂ ਸਿਆਲ ਦੀਆਂ।
ਮੋਰਨੀ ਬਣ ਕੇ ਨੀ ਰਾਤਾਂ ਸਿਆਲ ਦੀਆਂ।
ਘੱਤਲਾਂ ਮੋਰਨੀ ਬਣ ਕੇ ਨੀ ਰਾਤਾਂ ਸਿਆਲ ਦੀਆਂ।
ਬਣ ਕੇ ਨੀ ਰਾਤਾਂ ਸਿਆਲ ਦੀਆਂ।
ਘੱਤਲਾਂ ਮੋਰਨੀ ਬਣ ਕੇ ਨੀ ਰਾਤਾਂ ਸਿਆਲ ਦੀਆਂ। ਤੋੜਾ ਬਈ, ਤੋੜਾ ਬਈ। ਲਓ ਜੀ, ਦੋ ਬੋਲੀਆਂ ਪਾ ਕੇ ਸਮਾਪਤੀ ਕਰਦੇ ਆਂ। ਆਪਣੇ ਬਾਰੇ ਦੱਸਾਂਗੇ, ਆਪਣੀ ਟੀਮ ਬਾਰੇ ਕਿ ਕਿੰਨਾਂ ਦੇ ਅਸੀਂ ਮੁੰਡੇ ਆਂ, ਕਿੱਥੋਂ ਦੇ ਅਸੀਂ ਰਹਿਣ ਵਾਲੇ ਆਂ। ਵੈਸੇ ਤਾਂ ਸਾਡੇ ਕੋਲ ਵਿਜ਼ਿਟਿੰਗ ਕਾਰਡ ਵੀ ਹੈਗੇ ਨੇ, ਜੇ ਕਿਸੇ ਨੂੰ ਸਾਡੇ ਕਾਰਡ ਦੀ ਲੋੜ ਹੋਵੇ ਤਾਂ ਆਵਾਜ਼ ਮਾਰ ਕੇ ਕਾਰਡ ਮੰਗ ਸਕਦੇ ਹੋ, ਪਰ ਵੈਸੇ ਵੀ ਅਸੀਂ ਆਪਣਾ ਪਤਾ ਬੋਲੀ ਰਾਹੀਂ ਦੱਸ ਕੇ ਜਾਵਾਂਗੇ। ਬਈ ਲੋਕ ਕਹਿਣ ਸਤਨਾਮ ਆ, ਮੈਨੂੰ ਢਿੱਲੋਂ ਗੋਤ ਕਹਾਵਾਂ, ਬਈ ਪਿੰਡ ਤਾਂ ਮੇਰਾ ਕੋਠਾ ਗੁਰੂ ਕਾ, ਅਗਵਾੜ ਮਰਾੜ ਲਖਾਵਾਂ, ਬਈ 28 ਸਾਲ ਦੀ ਉਮਰ ਹੈ ਮੇਰੀ। ਉਹ ਚੰਗਾ ਪੈਨਾ ਖਾਵਾਂ, ਬਈ ਬੱਸ ਅੱਡੇ ਤੇ ਮਿਲ ਲੋ ਆ ਕੇ। ਉਹ ਮਿੱਤਰਾਂ ਦਾ ਸਰਨਾਮਾ, ਬਈ ਗੁਰਾਂ ਦਿੱਤਾ ਸਿੱਧੂ ਕਲਿਆਣੀ। ਉਹ ਜਾਂ ਪੈਰੀਂ ਹੱਥ ਲਾਵਾਂ ਰੱਬ ਦੀ ਕਿਰਪਾ ਨਾਲ, ਜੋੜ ਬੋਲੀਆਂ ਪਾਵਾਂ ਰੱਬ ਦੀ ਕਿਰਪਾ ਨਾਲ।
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 ਜੋੜ ਬੋਲੀਆਂ ਪਾਵਾਂ ਰੱਬ ਦੀ ਕਿਰਪਾ ਨਾਲ। ਲਓ ਜੀ, ਲਾਸਟ ਬੋਲੀ। ਬਈ ਪਾਣੀ, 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 ਬਈ ਕੋਠੇ ਗੁਰੂ ਦੀ ਖੋਲ ਸੁਣਾਵਾਂ। ਬਈ ਧੁਰ ਤੋਂ ਖੋਲ ਕਹਾਣੀ, ਬਈ ਗੁਰੂ ਕੌਲ ਨੇ ਗੱਡਤੀ ਮੋੜੀ। ਬਈ ਸੋਢੀ ਕੌਮ ਪੁਰਾਣੀ, ਹਰ ਜਾਤ ਗੋਤ ਕਹਿੰਦੇ ਮਿਲਦਾ ਈ ਉੱਥੇ। ਅਸੀਂ ਰਲ ਕੇ ਬਣਾ ਲਈ ਢਾਣੀ, ਬਈ ਢਿੱਲੋਆਂ ਦੇ ਮੁੰਡੇ।
ਪਾਉਂਦੇ ਬੋਲੀਆਂ। ਉਹ ਐਰ ਗੈਰ ਨਾ ਜਾਣੀ, ਨੱਚ ਲੋ ਦਿਲ ਧਰ ਕੇ, ਮਿਲ ਗਏ ਹਾਣ ਨੂੰ ਹਾਣੀ, ਨੱਚ ਲੋ ਦਿਲ ਧਰ ਕੇ।
ਮਿਲ ਗਏ ਹਾਣ ਨੂੰ ਹਾਣੀ, ਨੱਚ ਲੋ ਦਿਲ ਧਰ ਕੇ।
ਮਿਲ ਗਏ ਹਾਣ ਨੂੰ ਹਾਣੀ, ਨੱਚ ਲੋ ਦਿਲ ਧਰ ਕੇ।
ਮਿਲ ਗਏ ਹਾਣ ਨੂੰ ਹਾਣੀ, ਨੱਚ ਲੋ ਦਿਲ ਧਰ ਕੇ।
ਮਿਲ ਗਏ ਹਾਣ ਨੂੰ ਹਾਣੀ, ਨੱਚ ਲੋ ਦਿਲ ਧਰ ਕੇ। ਲਓ ਜੀ, ਜਾਂਦੇ ਜਾਂਦੇ ਆ ਮੈਂ ਕੱਛ ਵਿੱਚ ਪਾਈ ਫਿਰਦਾ, ਇਹਨੂੰ ਬੁਕਚੂ ਕਹਿੰਦੇ ਆ। 1-2 ਮਿੰਟ ਲਈ ਤੁਹਾਨੂੰ ਇਹ ਬੁਕਚੂ ਵਜਾ ਕੇ ਦਿਖਾਉਂਦੇ ਆ 1 ਮਿੰਟ ਲਈ, ਫਿਰ ਉਸ ਤੋਂ ਬਾਅਦ ਮੇਰੇ ਵੀਰ ਤੁਹਾਡਾ ਮਨੋਰੰਜਨ ਕਰਨਗੇ। ਆਓ ਜੀ। ਲਓ ਜੀ।